ਸਲੂਕ ਰਾਂਝੇ ਨਾਲ ਭਰਾਵਾਂ ਦਾ। ਮੌਜੂ ਧੀਦੋ ਦੇ ਨਾਲ ਪਿਆਰ ਕਰਦਾ, ਭਾਈ ਵੇਖ ਨਾ ਇਸ ਨੂੰ ਹੰਗਦੇ ਨੇ। ਰੱਖਣ ਈਰਖਾ ਨੱਪ ਕੇ ਦਿਲਾਂ ਅੰਦਰ, ਡਰਦੇ ਪਿਓ ਤੋਂ ਜਰਾ ਨਾ ਖੰਘਦੇ ਨੇ। ਉਹ ਪਾ ਬੁਝਾਰਤਾਂ ਕਰਨ ਗੱਲਾਂ, ਜ਼ਹਿਰੀ ਮਿਹਣਿਆਂ ਦੇ ਨਾਲ ਡੰਗਦੇ ਨੇ। ਰੁੱਖੀਂ ਰੁੱਖੀਂ ਕਵੱਲੀਆਂ ਕਰਨ ਗੱਲਾਂ, ਵਾਂਗ ਗਾਲੜਾਂ ਡਾਂਗ ਤੇ ਟੰਗਦੇ ਨੇ। ਕਦੇ ਆਖਦੇ ਪਿਓ ਦੀ ਪਿੱਠ ਪਿੱਛੇ, ਚੱਲ ਇਸ ਦੇ ਜੁੱਤੀਆਂ ਮੰਗਦੇ ਨੇ। ਪਾ ਚੂੜੀਆਂ ਬਣੇ ਨਚਾਰ ਧੀਦੋ, ਕਰਦੇ ਟੋਕ ਨਾ ਅਟਕਦੇ ਸੰਗਦੇ ਨੇ। ਇਹ ਸ਼ੁਕਰਾ ਹੱਡ ਹਰਾਮ ਹੋਇਆ, ਸੁਪਨੇ ਇਸ ਨੂੰ ਆਉਂਦੇ ਵੰਗਦੇ ਨੇ। ਕਰਨੀ ਇਸ ਨਾ ਬਾਹੀ ਦੀ ਕਾਰ ਸਾਹਿਬ, ਬਾਟੇ ਚਾੜ੍ਹਨੇ ਤਕੀਏ ਵਿੱਚ ਭੰਗਦੇ ਨੇ।